ਜਿੰਮੀ ਸ਼ੇਰਗਿੱਲ ਦੇ ਪਿਤਾ ਨੇ ਜਿੰਮੀ ਸ਼ੇਰਗਿੱਲ ਨਾਲ ਡੇਢ ਸਾਲ ਤੱਕ ਗੱਲਬਾਤ ਨਹੀਂ ਕੀਤੀ। ਜਿੰਮੀ ਸ਼ੇਰਗਿੱਲ ਦੇ ਪਿਤਾ ਸਤਿਆਜੀਤ ਸਿੰਘ ਸ਼ੇਰਗਿੱਲ ਦਾ ਜਿਹੜਾ ਇਸ ਵੇਲੇ ਦੇਹਾਂਤ ਹੋ ਗਿਆ ਤੇ ਡੇਢ ਸਾਲ ਤੱਕ ਉਹਨੇ ਆਪਣੇ ਪੁੱਤ ਜਿੰਮੀ ਸ਼ੇਰਗਿੱਲ ਨੂੰ ਬੁਲਾਇਆ ਤੱਕ ਨਹੀਂ। ਉਹ ਕਿਉਂ ਨਹੀਂ ਬੁਲਾਇਆ, ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਪਹਿਲਾਂ ਆਪਾਂ ਜਾਣਦੇ ਹਾਂ ਵੀ ਜਿੰਮੀ ਸ਼ੇਰਗਿੱਲ ਬਾਰੇ। ਜਿੰਮੀ ਸ਼ੇਰਗਿੱਲ ਕੋਈ ਆਮ ਹਸਤੀ ਨਹੀਂ, ਉਹਨਾਂ ਦਾ ਨਾਮ ਪੰਜਾਬੀ ਇੰਡਸਟਰੀ ਤੇ ਹਿੰਦੀ ਇੰਡਸਟਰੀ ਦੇ ਵਿੱਚ ਬਹੁਤ ਵੱਡਾ। ਉਹਨਾਂ ਨੇ ਬਹੁਤ ਸਾਰੀਆਂ ਪੰਜਾਬੀ ਇੰਡਸਟਰੀ ਦੇ ਵਿੱਚ ਸਿਨੇਮੇ ਨੂੰ ਫਿਲਮਾਂ ਦਿੱਤੀਆਂ ਨੇ ਜਿਹੜੀਆਂ ਅਸੀਂ ਕਦੇ ਵੀ ਨਹੀਂ ਭੁੱਲ ਸਕਦੇ। ਜਿੰਮੀ ਸ਼ੇਰਗਿੱਲ ਦਾ ਜਿਹੜਾ ਜਨਮ ਹੈ ਉਹ ਯੂਪੀ ਦੇ ਗੋਰਖਪੁਰ ਦੇ ਵਿੱਚ ਹੋਇਆ ਸੀਗਾ ਤੇ ਜਿੰਮੀ ਸ਼ੇਰਗਿੱਲ ਦੇ ਪਿਤਾ ਜਿਹੜੇ ਮਸ਼ਹੂਰ ਚਿੱਤਰਕਾਰ ਵੀ ਰਹੇ ਨੇ। ਜਿੰਮੀ ਸ਼ੇਰਗਿੱਲ ਜਿਹੜਾ ਪੰਜਾਬੀ ਇੰਡਸਟਰੀ ਦੇ ਵਿੱਚ ਆਇਆ, ਪਰ ਪਹਿਲਾਂ ਜਿਹੜਾ ਉਹਨਾਂ ਨੇ ਬਾਲੀਵੁੱਡ ਦੇ ਵਿੱਚ ਐਂਟਰੀ ਕੀਤੀ ਸੀ, ਉਸ ਤੋਂ ਬਾਅਦ ਜਿਹੜਾ ਪੰਜਾਬੀ ਇੰਡਸਟਰੀ ਦੇ ਵਿੱਚ ਆਇਆ, ਇੱਕ ਫਿਲਮ ਕੀਤੀ ਯਾਰਾਂ ਨਾਲ ਬਹਾਰਾਂ, ਜਿਹੜੀ ਕਿ ਬਹੁਤ ਜ਼ਿਆਦਾ ਹਿੱਟ ਹੋਈ। ਉਦੋਂ ਬਾਅਦ ਮੇਲ ਕਰਾ ਦੇ ਰੱਬਾ, ਜਿੰਨੀਆਂ ਵੀ ਫਿਲਮਾਂ ਕੀਤੀਆਂ, ਧਰਤੀ ਦੀ ਗੱਲ ਲਾ ਲਓ, ਜਿੰਮੀ ਸ਼ੇਰਗਿੱਲ ਦੀਆਂ ਸਾਰੀਆਂ ਫਿਲਮਾਂ ਨੇ ਜਿਹੜੀਆਂ ਉਹ ਸੁਪਰ ਡੂਪਰ ਹਿੱਟ ਰਹੀਆਂ ਨੇ। ਜਿੰਮੀ ਸ਼ੇਰਗਿੱਲ ਦਾ ਜਿਹੜਾ ਅਸਲੀ ਨਾਮ ਹੈ ਉਹ ਜਸਜੀਤ ਸਿੰਘ ਸ਼ੇਰਗਿੱਲ ਆ ਤੇ ਉਹ ਜਿਹੜਾ ਨਿਕਨੇਮ ਜਿੰਮੀ ਸ਼ੇਰਗਿੱਲ ਹੈ ਜਿਹੜਾ ਉਹ ਮਸ਼ਹੂਰ ਹੋਇਆ। ਜਿੰਮੀ ਸ਼ੇਰਗਿੱਲ ਦੇ ਪਿਤਾ ਨੇ ਉਸ ਨਾਲ ਗੱਲਬਾਤ ਕਿਉਂ ਨਹੀਂ ਕੀਤੀ ਡੇਢ ਸਾਲ ਤੱਕ? ਇਹ ਜਿੰਮੀ ਸ਼ੇਰਗਿੱਲ ਨੇ ਇੱਕ ਇੰਟਰਵਿਊ ਦੇ ਵਿੱਚ ਖੁਲਾਸਾ ਕੀਤਾ ਸੀ ਕਿ ਛੋਟੇ ਹੁੰਦੇ ਮੇਰੇ ਕੇਸ ਰੱਖੇ ਹੁੰਦੇ ਸੀ, ਮੈਂ ਇੱਕ ਸਿੱਖ ਸਰਦਾਰ ਫੈਮਿਲੀ ਚੋਂ ਆ, ਪੰਜਾਬੀ ਫੈਮਿਲੀ ਦੇ ਵਿੱਚੋਂ ਬਿਲੋਂਗ ਕਰਦਾ ਤੇ ਮੇਰੇ ਮਾਤਾ ਪਿਤਾ ਨੇ ਜਿਹੜੇ ਉਹ ਗੁਰਸਿੱਖ ਨੇ। ਮੈਂ ਜਿਹੜੇ ਕੇਸ ਕਤਲ ਕਰਾ ਦਿੱਤੇ ਸੀ ਤੇ ਇਸ ਦੇ ਬਾਵਜੂਦ ਜਿਹੜੇ ਮੇਰੇ ਘਰ ਦੇ ਸੀ ਉਹ ਮੇਰੇ ਨਾਲ ਬਹੁਤ ਜ਼ਿਆਦਾ ਦੁਖੀ ਹੋਏ। ਮੇਰੇ ਮਾਤਾ, ਮੇਰੇ ਪਿਤਾ ਮੇਰੇ ਨਾਲ ਬਿਲਕੁਲ ਜਿਹੜੇ ਬੋਲਣੋਂ ਹਟ ਗਏ ਸੀ, ਬੁਲਾਉਂਦੇ ਨਹੀਂ ਸੀਗੇ। ਡੇਢ ਸਾਲ ਤੱਕ ਇਦਾਂ ਹੀ ਚੱਲਿਆ, ਡੇਢ ਸਾਲ ਤੱਕ ਜਿਹੜਾ ਗੱਲਬਾਤ ਸਾਡੀ ਨਹੀਂ ਹੋਈ, ਪਰ ਹੌਲੀ ਹੌਲੀ ਮੈਂ ਜਿਹੜੀ ਆਸ ਨਹੀਂ ਛੱਡੀ ਤੇ ਮੈਂ ਆਪਣੇ ਮਾਤਾ ਪਿਤਾ ਨੂੰ ਜਿਹੜਾ ਆ ਬਹੁਤ ਸਤਿਕਾਰ ਕਰਦਾ ਸੀ, ਸਤਿਕਾਰ ਦੇ ਨਾਲ ਬੁਲਾਉਂਦਾ ਸੀ ਤੇ ਹੌਲੀ ਹੌਲੀ ਫਿਰ ਦੁਬਾਰਾ ਉਹੋ ਜਿਹਾ ਹੀ ਹੋ ਗਿਆ ਜਿਵੇਂ ਪਹਿਲਾਂ ਸੀ, ਉਹ ਮੈਨੂੰ ਚੰਗੀ ਤਰ੍ਹਾਂ ਬੁਲਾਉਣ ਲੱਗ ਪਏ। ਤੇ ਹੁਣ ਦੋਸਤੋ ਜਿੰਮੀ ਸ਼ੇਰਗਿੱਲ ਦੇ ਪਿਤਾ ਜੀ ਜਿਹੜੇ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਇਸ ਵੇਲੇ ਬਹੁਤ ਜ਼ਿਆਦਾ ਭਾਵੁਕ ਨੇ ਜਿੰਮੀ ਸ਼ੇਰਗਿੱਲ ਜੀ। ਤਕਰੀਬਨ ਨੱਬੇ ਸਾਲ ਦੀ ਉਮਰ ਦੇ ਵਿੱਚ ਜਿਹੜਾ ਉਹਨਾਂ ਦਾ ਦੇਹਾਂਤ ਹੋ ਗਿਆ। ਖਾਨ ਸਾਹਿਬ ਦੇ ਪਿਤਾ ਦੀ ਗੱਲ ਕਰੀਏ, ਉਹ ਵੀ ਇਸ ਦੁਨੀਆ ਤੋਂ ਚੱਲ ਵਸੇ ਨੇ। ਕੁਝ ਟਾਈਮ ਪਹਿਲਾਂ ਜਿਹੜਾ ਖਾਨ ਸਾਹਿਬ ਦੇ ਮਾਤਾ ਜੀ ਦੁਨੀਆ ਤੋਂ ਚਲੇ ਗਏ ਸੀ। ਦੋ ਤਿੰਨ ਮਹੀਨੇ ਪਹਿਲਾਂ ਜਸਵਿੰਦਰ ਭੱਲਾ ਜੀ ਇਸ ਦੁਨੀਆ ਤੋਂ ਚਲੇ ਗਏ ਸੀ। ਤੇ ਹੋਰ ਜਿਹੜੇ ਮਹਾਨ ਹਸਤੀਆਂ, ਰਾਜਵੀਰ ਜਵੰਦੇ ਦੀ ਗੱਲ ਕਰੀਏ, ਅਵਾਰਾ ਪਸ਼ੂਆਂ ਦੇ ਕਰਕੇ ਰਾਜਵੀਰ ਜਵੰਦੇ ਦਾ ਐਕਸੀਡੈਂਟ ਹੋ ਗਿਆ ਤੇ ਉਹ ਵੀ ਜਿਹੜੇ ਇਸ ਦੁਨੀਆ ਤੋਂ ਚਲੇ ਗਏ। ਦੋਸਤੋ, ਤਾਂ ਬਹੁਤ ਸਾਰੇ ਘਾਟੇ ਪਏ ਨੇ ਦੋ ਤਿੰਨ ਮਹੀਨਿਆਂ ਦੇ ਵਿੱਚ। ਬੇਸ਼ੱਕ ਆਪਾਂ ਅਦਾਕਾਰਾਂ ਦੇ ਮਾਤਾ ਪਿਤਾ ਦੀ ਗੱਲ ਕਰੀਏ, ਭਾਵੇਂ ਆਪਾਂ ਅਦਾਕਾਰਾਂ ਦੀ ਗੱਲ ਕਰੀਏ, ਤਾਂ ਇਹ ਸਾਲ ਬਹੁਤ ਮੰਦਭਾਗਾ ਰਿਹਾ ਪੰਜਾਬੀ ਇੰਡਸਟਰੀ ਲਈ ਲਾ ਲਓ, ਆ ਪੰਜਾਬੀ ਮਿਊਜ਼ਿਕ ਇੰਡਸਟਰੀ ਲਈ ਲਾ ਲਓ, ਹੈ ਨਾ। ਸਾਰੇ ਹੀ ਜਿਹੜੇ ਵਧੀਆ ਸਿੰਗਰ ਸੀ, ਕਈ ਵਧੀਆ ਐਕਟਰ ਸੀ, ਉਹ ਇਸ ਦੁਨੀਆ ਤੋਂ ਚਲੇ ਗਏ ਨੇ, ਤਾਂ ਬਹੁਤ ਜ਼ਿਆਦਾ ਮਾੜੀ ਗੱਲ ਆ। ਜਿੰਮੀ ਸ਼ੇਰਗਿੱਲ ਦੇ ਪਿਤਾ ਦੀ ਗੱਲ ਕਰੀਏ ਤਾਂ ਉਹ ਇੱਕ ਬਹੁਤ ਹੀ ਵਧੀਆ ਇਨਸਾਨ ਸੀ ਤੇ ਮਸ਼ਹੂਰ ਚਿੱਤਰਕਾਰ ਵੀ ਰਹੇ ਨੇ ਤੇ ਗੁਰਸਿੱਖ ਫੈਮਿਲੀ ਦੇ ਵਿੱਚੋਂ ਜਿੰਮੀ ਸ਼ੇਰਗਿੱਲ ਉੱਠਿਆ ਤੇ ਪਹਿਲਾਂ ਬਾਲੀਵੁੱਡ ਤੇ ਫਿਰ ਪੰਜਾਬੀ ਇੰਡਸਟਰੀ ਦੇ ਵਿੱਚ ਜਿਹੜਾ ਪੂਰਾ ਰਾਜ ਕੀਤਾ। ਤੇ ਉਹਨਾਂ ਦੇ ਪਿਤਾ ਲਈ ਦੋ ਸ਼ਬਦ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖ ਕੇ ਜਾਇਓ।